ਹਾਂਜੀ ਬਾਈ, ਇਹਦੇ ਬਾਰੇ ਜ਼ਰੂਰ ਦੱਸੋ ਕੀ ਡਿਟੇਲ ਆ ਬਾਈ ਇਹਦੀ।
ਬਈ ਇਹ ਮਤਲਬ ਘੋੜੀ ਆਮ ਲੋਕਾਂ ਦੇ ਏਡੇ ਏਡੇ ਘੋੜੇ ਹੁੰਦੇ ਨੇ ਜਿੱਡੀਆਂ ਇਹ ਘੋੜੀਆਂ ਨੇ, ਠੀਕ ਹੈ ਜੀ।
ਹਾਂ, ਮੈਂ ਇਹ ਗੱਲ ਕਹਿਣ ਲੱਗਿਆ ਸੀ।
ਹਾਂ, ਤੇ ਇਹ ਬਈ ਆਪ ਰਾਜੂ ਡੋੜ ਦੀ ਹੈ ਤੇ ਇਹਦੀ ਉਮਰ ਤਕਰੀਬਨ ਹੋ ਗਈ ਬਾਰਾਂ ਤੇਰਾਂ ਸਾਲ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਇਹਨੇ ਵੀਰੇ ਆਪਾਂ ਹੁਣੀ ਇਹਦੀ ਬੱਚੀ ਸੇਲ ਕਰੀ ਆ ਖੇੜੀ ਵਾਲਾ ਬਾਬਾ ਜਗਦੀਸ਼ ਗਿਰ ਜੀ ਹਨਾ, ਉਹਨਾਂ ਉਹਨਾਂ ਨੂੰ ਦਿੱਤੀ ਆ।
ਹਾਂ ਹਾਂ, ਠੀਕ
ਤੇ ਇਹਦੀ ਬਸ਼ੇਰੀ ਅਠਾਹਠ ਇੰਚ ਦੀ ਬਸ਼ੇਰੀ ਸੀਗੀ ਬਈ, ਠੀਕ ਹੈ ਜੀ।
ਠੀਕ ਹੈ ਬਾਈ। ਠੀਕ ਹੈ।
ਤੇ ਉਸ ਤੋਂ ਬਾਅਦ ਇਹ ਆਪ ਛਿਆਸਠ ਇਹ ਹੈ ਵੀਰੇ, ਤੇ ਹਨਾ ਇਹਨੇ ਬੱਚੇ ਬਹੁਤ ਵੱਡੇ ਪੈਦਾ ਕਰੇ ਨੇ ਬਈ।
ਹੂੰ,
ਇਹ ਸਰਸੇ ਡੇਰੇ 'ਚ ਵੀ ਰਹਿ ਕੇ ਆਈ ਹੈ ਘੋੜੀ, ਤੇ ਉੱਥੇ ਮਤਲਬ ਵੱਡੀਆਂ ਘੋੜੀਆਂ 'ਚ ਸੀਗੀ ਇਹ ਹਨਾ।
ਠੀਕ ਹੈ, ਠੀਕ ਹੈ। ਮੈਂ ਵੀ ਬਹੁਤ ਸਾਫ
ਹਾਂ, ਬਹੁਤ ਜ਼ਿਆਦੇ ਬਾਈ। ਮੌਕੇ ਤੇ ਹੁਣੇ ਖਾਲੀ ਹੈ।
ਖਾਲੀ ਹੈ। ਠੀਕ
ਤੇ ਕਹਿਣ ਤੋਂ ਭਾਵ ਬਾਈ ਜੇ ਜਹਾਜ਼ ਰੇਡੀਓ ਘੋੜੀ ਆ, ਜਹਾਜ਼ ਹੈ ਇੱਕ ਤਰ੍ਹਾਂ ਦਾ ਹਨਾ।
ਬਾਈ, ਖਾਲੀ ਨਾਲੇ ਮੋਹਰੇ ਵੀ ਦੇਖੋ ਵੀ ਐਨ ਲੱਗਦੀ ਹੈ ਪੂਰੀ ਫੁੱਲ ਚੰਗੀ ਸੰਭਾਈ ਹੈ।
ਹਾਂ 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 ਹਾਂ, ਜੇ ਆਮ ਵੀਰੇ ਨਾਰਮਲੀ ਆਪਾਂ ਕਹਿ ਦਿੰਦੇ ਆ ਨਾ, ਅਸੀਂ ਹੁਣ ਕਹਿੰਦੇ ਆ ਵੀ ਸਾਡਾ ਘੋੜਾ ਐਡਾ ਐਡਾ ਜੀ, ਆਪਣਾ ਹੀ ਲਾ ਲਓ ਆਪਦਾ ਹੀ, ਵੀ ਇਹਦੇ ਬਰਾਬਰ ਖੜਾ ਦਈਏ ਹਨਾ, ਤਾਂ ਇਹ ਘੋੜਿਆਂ ਨੂੰ ਫੇਲ ਕਰਨ ਵਾਲੀਆਂ ਘੋੜੀਆਂ ਨੇ ਬਾਈ ਹਨਾ।
ਹੂੰ ਹੂੰ, ਸਹੀ ਹੈ ਬਾਈ। ਕੀ ਮੁੱਲ ਕਰਦੇ ਹੋ ਬਾਈ ਇਹਦਾ?
ਬਾਈ ਮੁੱਲ ਤਾਂ ਮੰਨ ਲਓ ਵੀ ਜਾਇਜ਼ ਹੀ ਕਰਦੇ ਆ, ਜਿਹੜੇ ਹਿਸਾਬ ਦੀ ਜਗਾੜ ਹੈ ਉਸ ਹਿਸਾਬ ਨਾਲ ਤਾਂ ਕੋਈ ਜ਼ਿਆਦਾ ਨਹੀਂ ਕਰਦੇ ਹੈਗੇ ਹਨਾ।
ਹਾਂ,
ਵੀ ਸਾਢੇ ਕੁ ਅੱਠ ਲੱਖ ਰੁਪਈਆ ਡਿਮਾਂਡ ਕਰਦੇ ਆ ਵੀਰੇ ਦੀ।
ਠੀਕ ਹੈ ਬਾਈ।
ਹਾਂਜੀ, ਬੱਚੇ ਬਾਈ ਨੁਕਰੇ ਜਮਾ ਸਾਫ਼ ਬੱਚੇ ਦਿੱਤੇ ਨੇ।
ਬੱਚੇ ਕਿਹੋ ਜਿਹੇ ਆਏ ਆ ਬਾਈ ਇਹਦੇ? ਅੱਛਾ, ਔਰ
ਹਾਂ, ਇੱਕ ਇਹਦੀ ਮਲੂਕੇ ਵਾਲੇ ਲਵੰਦ ਦੀ ਬਸ਼ੇਰੀ ਸੀਗੀ।
ਅੱਛਾ ਜੀ।
ਉਸ ਤੋਂ ਬਾਅਦ ਜਿਹੜਾ ਸਰਸੇ ਘੋੜਾ ਬਾਈ ਉਹ ਰੂਸ਼ਾਦ ਹਨਾ, ਜਿਹੜਾ ਉਹਨਾਂ ਦਾ ਮੇਨ ਘੋੜਾ ਹੈ ਹਨਾ, ਉਹਦਾ ਬੱਚਾ ਸੀਗਾ ਰੂਸਾ ਹਨਾ।
ਹਾਂ, ਅੱਛਾ, ਠੀਕ
ਤੇ ਉਹ ਵੀ ਆਪਾਂ ਨੇ, ਮੇਰਾ ਮਿੱਤਰ ਹੀ ਆ ਫੌਜੀ, ਉਹਨੇ ਸੇਲ ਕਰਤਾ ਬਈ ਹਨਾ, ਉਹਦੇ ਕੋਲੇ ਸੀ ਇਹ ਪਹਿਲਾਂ।
ਠੀਕ। ਹੂੰ
ਹੁਣੇ ਬਈ ਮਤਲਬ ਭਾਈ ਆਪਣਾ ਦੁੱਲਾ ਹਨਾ, ਹੁਣ ਉੱਥੇ ਨੇ ਇਹ ਵੀਰੇ ਦੋਹੇ ਘੋੜੀਆਂ।
ਹੂੰ, ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ।
ਮੁਕਤਸਰ ਮੇਲੇ 'ਚ ਐਤਕੀ ਕੀ ਗੱਲ ਬਣੀ, ਆਏ ਨਹੀਂ?
ਮੁਕਤਸਰ ਮੇਲੇ 'ਚ ਬਈ ਯਾਰ ਇੱਕ ਤਾਂ ਨਹੀਂ ਬੰਦਾ ਨਹੀਂ ਮਿਲਿਆ ਯਾਰ।
ਹਾਂ ਬਾਈ।
ਇੱਕ ਆ ਆ ਤਾਂ ਘੋੜੀ ਗਈ ਸੀਗੀ ਆਪਣੀ ਉੱਥੇ, ਤੇ ਮਤਲਬ ਨਾ ਘੋੜਾ ਲਿਆ ਲਿਜਾਇਆ ਗਿਆ ਬਾਈ ਹਨਾ।
ਹੂੰ
ਤੇ ਇੱਕ ਪਿਛਲੇ ਵਾਰ ਸਾਡੇ ਨਾਲ ਥੋੜਾ ਜਿਹਾ ਕਾਂਡ ਹੋ ਗਿਆ ਸੀਗਾ ਹਨਾ, ਤੇ ਤੁਹਾਨੂੰ ਪਤਾ ਹੀ ਆ ਵੀ ਸਾਡੇ ਬੰਦਿਆਂ ਤੋਂ ਨਿਹੰਗ ਸਿੰਘ ਫੋਨ ਫੋਨ ਖੋਹ ਕੇ ਲੈ ਗਏ ਸੀਗੇ, ਤੇ ਉਸ ਕਰਕੇ ਫਿਰ ਐਂ ਹੋ ਗਿਆ ਨਾ ਬਾਈ ਪਤਾ।
ਹੂੰ ਹੂੰ, ਹਾਂ, ਠੀਕ ਹੈ। ਲੱਗਿਆ ਨਹੀਂ ਪਤਾ ਉਹਦਾ।
ਬੰਦਿਆਂ ਦੀਆਂ ਫੋਟੋਆਂ ਮਿਲ ਗਈਆਂ ਸੀ, ਉਸ ਤੋਂ ਬਾਅਦ ਕੋਈ ਮਤਲਬ ਕਿਸੇ ਨੇ ਕੋਈ ਕਾਰਵਾਈ ਨਹੀਂ ਕਰੀ, ਕੁਛ ਨਹੀਂ, ਤੁਹਾਨੂੰ ਪਤਾ ਹੀ ਆ ਹਨਾ। ਅਗਲਾ ਕਹਿੰਦਾ ਛੱਡੋ ਪਰਾਂ ਜੀ, ਆਇਆ ਗੱਲ।
ਹੂੰ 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 ਹੂੰ। ਚਲੋ ਬਾਈ, ਕੋਈ ਗੱਲ ਨਹੀਂ।
ਤੇ ਹਾਂ, ਇਹ ਬਈ ਇਹ ਹੈਗੀ ਹੈ ਹੁਣ ਜਿਹੜਾ ਤੁਹਾਨੂੰ ਦੱਸਿਆ ਵੀ ਬਾਬਾ ਬਾਬਾ ਜੀ ਕੋਲੇ ਘੋੜਾ ਜਗਦੀਸ਼ ਗਿਰ ਕੋਲੇ ਹਨਾ, ਉਹ ਘੋੜੇ ਦੀ ਬੱਚੀ ਆ ਇਹ।
ਹਾਂਜੀ, ਇਹਦੀ ਬਾਈ। ਹਾਂ,
ਉਹ ਰੇਤਗੜ੍ਹ ਵਾਲਾ ਘੋੜੇ ਦੇ ਨਾਂ ਤੇ ਮਸ਼ਹੂਰ ਸੀਗਾ, ਤੇ ਉਹਦੇ ਬੱਚੇ ਬਹੁਤ ਵੱਡੇ ਆਏ ਨੇ।
ਠੀਕ ਹੈ, ਠੀਕ ਹੈ,
ਇਹਦੀ ਮਾਂ ਵੀ ਆਪਣੇ ਕੋਲ ਹੀ ਹੈ, ਤੇ ਇਹਦੀ ਹਾਈਟ ਵੀ ਬਾਈ ਛਿਆਸਠ ਹੈ ਹਨਾ।
ਠੀਕ ਹੈ ਬਾਈ। ਕਿੰਨੀ ਉਮਰ ਹੋ ਗਈ ਇਹਦੀ?
ਇਹ ਚਾਰ ਦੰਦ ਹੀ ਹੈ ਬਾਈ।
ਚਾਰ ਦੰਦ।
ਹਾਂ, ਇੱਕ ਵਾਰ ਸੂਈ ਹੈ ਤੇ ਹੁਣ ਮੌਕੇ ਤੇ ਦੁਬਾਰੋਂ ਖਾਲੀ ਹੈ।
ਠੀਕ ਠੀਕ।
ਤੇ ਇਹ ਬਹੁਤ ਇਹ ਵੀ ਬਹੁਤ ਵੱਡੀ ਹੈ ਬਾਈ ਘੋੜੀ ਹਨਾ।
ਹੂੰ
ਆਮ ਬੰਦੇ ਨੂੰ ਤਾਂ ਨਹੀਂ ਲੱਗਦਾ ਵੀ, ਵੈਸੇ ਲੱਗਦਾ। ਹੁਣ ਤੁਹਾਨੂੰ ਮੈਂ ਦੱਸਦਾ, ਲੈ ਕੋਲੇ ਖੜ ਕੇ ਦੇਖ ਲਓ ਵੀਰੇ, ਮੇਰੀ ਛੇ ਫੁੱਟ ਹਾਈਟ ਹੈ ਹਨਾ।
ਹੂੰ, ਸਹੀ ਹੈ, ਸਹੀ ਹੈ।
ਤੇ ਤੁਸੀਂ ਦੇਖੋ ਵੀ ਕਿੱਡੀ ਘੋੜੀ ਆ। ਆਹ ਵੀ ਘੋੜੀ ਬਹੁਤ ਵੱਡੀ ਆ ਬਾਈ ਹਨਾ। ਇਹ ਇਹਦਾ ਵੀ ਉਹੀ ਕੰਮ ਹੈ।
ਹੂੰ, ਸਹੀ ਹੈ ਬਾਈ।
ਹਨਾ ਸਾਰੀ ਬਾਈ ਮੰਡੀ 'ਚ ਹਨਾ ਇੱਕ ਆਪਾਂ ਹੋਰ ਤਾਂ ਨਹੀਂ ਪਤਾ ਹੈਗਾ, ਇੰਨੀ ਕੁ ਗਾਰੰਟੀ ਦੇ ਦਿੰਦੇ ਆ ਵੀ ਸਾਰੀ ਮੰਡੀ 'ਚ ਐਡੀਆਂ ਘੋੜੀਆਂ ਨਹੀਂ ਹੈਗੀਆਂ।
ਨਹੀਂ ਹੈਗੀ।
ਹਨਾ ਜੀ, ਸੁਣ ਸੁਣਨੇ ਫਿਰੀ ਉਹ ਦੇਖਿਆ ਵੀ ਸਾਰੀ ਮੰਡੀ 'ਚ ਐਡੀਆਂ ਘੋੜੀਆਂ ਨਹੀਂ ਹੈਗੀਆਂ।
ਸਹੀ ਹੈ, ਸਹੀ ਹੈ। ਤਗੜੇ ਸਟਾਲੀਅਨ ਪੈਦਾ ਕਰਨੇ ਆ, ਉਹਦੇ ਵਾਸਤੇ ਇੱਕ ਹਿਸਾਬ ਦਾ ਆਫਰ।
ਹਾਂ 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 ਬਾਈ, ਇਹਦੀ ਅੱਠ ਲੱਖ ਡਿਮਾਂਡ ਕਰਦੇ ਆ, ਇਹਦੀ ਸਾਢੇ ਅੱਠ ਲੱਖ ਆ। ਤੇ ਇਹ ਇਹ ਬਾਈ ਹੁਣ ਜਿੱਡੀਆਂ ਜਿੱਡੀਆਂ ਆਪ ਨੇ ਹਨਾ, ਇਹ ਬੱਚਾ ਕਿੱਡਾ ਪੈਦਾ ਕਰਨਗੀਆਂ। ਨਾਰਮਲੀ ਗੱਲ ਹੈ, ਆਮ ਜਿੱਡਾ ਇਹਦਾ ਪੇਟ ਹੈ ਐਡੀ ਘੋੜੀ ਹੁੰਦੀ ਹੈ ਦੂਜੀ।
ਹਾਂ।
ਹਨਾ ਜੀ, ਤੇ ਉਹੀ ਗੱਲ ਹੈ ਵੀ ਆਮ ਘੋੜੀ ਨੂੰ ਤਾਂ ਇਹ ਪੇਟ 'ਚ ਹੀ ਪਾਲੇ ਤੇ ਇਹ ਬੱਚਾ ਕਿਉਂ ਨਹੀਂ ਬਈ ਵੱਡਾ ਦੇਊਗੀ ਜੰਮਦੀ ਹਨਾ।
ਸਹੀ ਹੈ ਬਾਈ।
ਜਿਹੜਾ
ਬਹੁਤ ਸੋਹਣੇ ਜਾਨਵਰ ਲੈ ਕੇ ਆਉਣੇ ਆ ਕਿ ਏਰੀਏ 'ਚ ਆਪਣੇ ਚ ਉਧਰੋਂ ਉਧਰੋਂ ਲੈਣਾ ਜਾਂ ਕਿਹੜੇ ਪਾਸੇ?
ਬਾਈ ਯਾਰ ਜਿੱਥੋਂ ਚੰਗਾ ਜਾਨਵਰ ਮਿਲ ਜੇ ਉੱਥੋਂ ਹੀ ਲੈ ਲੈਣੇ ਆ। ਕੋਈ ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਜੀ ਰਾਜਸਥਾਨ ਜਾਂਦੇ ਆ, ਕੋਈ ਇਹ ਨਹੀਂ ਹੈਗਾ ਵੀ ਬੀਕਾਨੇਰ ਜਾਣਾ ਹੈ ਹਨਾ, ਪੰਜਾਬ 'ਚ ਜਿੱਥੋਂ ਮਿਲ ਜੇ ਉੱਥੋਂ ਹੀ ਲੈ ਲੈਣੇ ਆ ਬਾਈ। ਆਪਾਂ ਨੂੰ ਕੋਈ ਐ ਨਹੀਂ ਹੈਗਾ, ਜਾਨਵਰ ਹਨਾ ਚੰਗਾ ਹੋਵੇ, ਚੰਗੇ ਜਾਨਵਰ ਦੀ ਬਈ ਐ ਹੁੰਦਾ ਵੀ ਡਿਮਾਂਡ ਹੈ ਹਨਾ, ਚੰਗੇ ਨੂੰ ਇਹ ਪਸੰਦ ਕਰਦਾ ਬਈ ਅਗਲਾ।
ਅਗਲੇ ਨੂੰ ਵੀ ਪੈਸੇ ਲਾਉਣ ਲੱਗੇ ਦੁੱਖ ਲੱਗਦਾ।
ਹਾਂ ਹਾਂ, ਲੱਗਦਾ ਨਹੀਂ।
ਹੂੰ, ਸਹੀ ਗੱਲ ਹੈ ਬਾਈ। ਨੰਬਰ ਬੋਲ ਦਿਓ ਆਪਣਾ।
ਨੰਬਰ ਵੀਰੇ ਬਾਹਠ ਅੱਠ ਚੁਤਾਲੀ ਸਤਾਨਵੇਂ ਛੇ ਸੌ ਉਨਾਸੀ, ਛੇ ਦੋ ਅੱਠ ਚਾਰ ਚਾਰ ਨੌਂ ਸੱਤ ਛੇ ਸੱਤ ਨੌਂ, ਨਵੀ ਸ਼ੇਰਗਿੱਲ ਮੇਰਾ ਨਾਂ ਹੈ ਜੀ।
ਲੋਕੇਸ਼ਨ ਆਪਣੀ?
ਲੋਕੇਸ਼ਨ ਸੁਨਾਮ ਜੀ ਵੀਰੇ।
ਸੁਨਾਮ।
ਹਾਂਜੀ, ਉਹ ਵੀ ਵੀਰੇ ਆਪਣੇ ਕੋਲੇ ਦੋ ਘੋੜੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ।
ਉਧਰ ਵੀ ਆਏ।
ਹਾਂਜੀ ਜੀ।
ਇਹ ਨੁਕਰਾ ਬਸ਼ੇਰਾ ਕੀ ਰੇਟ ਬੋਲਦੇ ਸੀ ਵੀਰੇ?
ਕਿਹੜੀ ਦਾ? ਅੱਠ ਲੱਖ ਰੁਪਏ ਵੀਰੇ।
ਬਈ ਇਹ ਬਸ਼ੇਰੇ ਦਾ?
ਇਹ ਇਹ ਬਸ਼ੇਰਾ ਬਈ ਜਿਹੜਾ ਬਾਈ ਰਾਜ ਕੋਲੇ ਅਕਲੀਏ ਘੋੜਾ ਮਹਾਂਦੇਵ ਹਨਾ, ਇਹ ਉਹਦਾ ਬਾਈ।
ਹਾਂ
ਤੇ ਇਹ ਬਾਈ ਤਿੰਨ ਮਹੀਨਿਆਂ ਦਾ ਬਸ਼ੇਰਾ ਹਜੇ।
ਠੀਕ ਹੈ ਜੀ।
ਹਾਂਜੀ, ਤੇ ਮੁੱਲ ਬਾਈ ਇਹਦਾ ਪੰਜ ਲੱਖ ਰੁਪਏ ਡਿਮਾਂਡ ਕਰਦੇ ਆ।
ਇਹਦਾ ਕੀ ਮੁੱਲ ਕਰਦੇ ਹੋ ਬਾਈ? ਠੀਕ।
ਤੇ ਜਿਵੇਂ ਹੋਊਗਾ ਮੌਕੇ ਤੇ। ਅਸਲ 'ਚ ਤਾਂ ਇਹ ਸਾਨੇ ਘੋੜਾ ਬਣਾਉਣ ਵਾਸਤੇ ਹੀ ਲਿਆ, ਪਰ ਜੇ ਕੋਈ ਸੋਹਣਾ ਲੱਗਿਆ ਹਨਾ ਤਾਂ ਕੋਈ ਐਂ ਵੀ ਨਹੀਂ ਹੈਗਾ ਵੀ ਆਪਾਂ ਦੇ ਦਾਂਗੇ।
ਓਕੇ।
ਤੇ ਇਹ ਬਣੂ ਬਹੁਤ ਵੱਡਾ ਬਾਈ ਹਨਾ, ਹੁਣੀ ਹੱਡ ਪੈਰ ਬਹੁਤ ਨੇ, ਹੁਣੀ ਬਹੁਤ ਹੋਇਆ।
ਹਾਂ
ਹਾਂਜੀ।
ਠੀਕ ਹੈ।
ਹਾਂ।
ਤੇ ਇਹ ਬਾਈ?
ਇਹ ਬਈ ਅਹ, ਇਹ ਬਸ਼ੇਰੀ ਆ ਲਾਲ ਰਤਨ ਘੋੜੇ ਦੀ।
ਠੀਕ ਹੈ।
ਇਹਦੇ ਮੱਥੇ ਫੁੱਲ ਹੈ ਕੱਲਾ, ਬਾਕੀ ਸਾਰੀ ਜੈਡ ਬਲੈਕ ਹੈ ਜੀ।
ਠੀਕ ਹੈ ਜੀ।
ਤੇ ਇਹ ਬਈ ਮਤਲਬ ਸੋਲਾਂ ਕੁ ਮਹੀਨਿਆਂ ਦੀ ਹੋ ਗਈ ਇਸ ਟਾਈਮ ਬਸ਼ੇਰੀ।
ਠੀਕ।
ਤੇ ਅਠਵੰਜਾ ਇੰਚ ਹਾਈਟ ਹੈ ਇਹਦੀ। ਤੇ ਇਹਦੀ ਡਿਮਾਂਡ ਦੋ ਲੱਖ ਰੁਪਇਆ ਕਰਦੇ ਆ, ਮਤਲਬ ਇੱਕ ਲੱਖ ਸੱਤਰ ਅੱਸੀ ਹਜ਼ਾਰ ਰੁਪਏ ਦੀ ਦੇ ਦਾਂਗੇ ਵੀਰੇ।
ਠੀਕ ਹੈ।
ਜਿਹੜੀ ਜਾਇਜ਼ ਆ ਬਾਈ ਉਹਦਾ ਜਾਇਜ਼ ਰੇਟ ਹੈ ਹਨਾ, ਜਿਹੜੀ ਜਿਵੇਂ ਦਾ ਚੰਗਾ ਉਹਦਾ ਚੰਗਾ ਰੇਟ ਹੈ। ਇੱਕ ਘੋੜੀ ਹੋਰ ਹੈ ਇੱਥੇ ਵੀਰੇ, ਮਤਲਬ ਜ਼ਿਆਦਾ ਕੋਈ ਦਿਖਾਉਣ ਦਿਖਾਉਣ ਚੈੱਕ।
ਅੱਜ ਹੋਏ ਕੋਈ ਹੋਈ ਵੇਚ?
ਹਾਂ। ਨਹੀਂ ਬਾਈ, ਕੱਲ ਆਇਆ ਹਨਾ ਤੇ ਉਹ ਘੋੜੇ ਆਏ ਨੇ ਜੀ। ਮੇਨ ਤਾਂ ਇਹ ਆਏ ਸੀਗਾ ਵੀ ਨਾਲ ਚੱਲ ਜਦੋਂ ਹੁਣ ਚੱਲੀ ਆ ਵੀ ਲੈ ਚੱਲਦੇ ਆ ਜੀ ਹਨਾ। ਆਏ ਸਮਾਂ ਖਰੀਦਿਆ ਬਾਈ ਅਸੀਂ ਉਰੋਂ ਹੀ ਹਨਾ, ਇੱਥੋਂ ਹੀ ਖਰੀਦਿਆ ਜੀ।
ਇੱਥੋਂ ਹੀ ਖਰੀਦਿਆ।
ਤੁਹਾਨੂੰ ਦੱਸਿਆ ਪਹਿਲਾਂ ਵੀ ਬਾਈ ਜਿੱਥੋਂ ਚੰਗਾ ਮਿਲ ਜੇ ਉੱਥੋਂ ਹੀ ਲੈ ਲੈਣੇ ਆਪਾਂ ਤਾਂ।
ਠੀਕ ਹੈ, ਠੀਕ।
ਹਾਂਜੀ, ਇੱਕ ਹੋਰ ਹੈ ਘੋੜੀ, ਮਤਲਬ ਉਹ ਉਨਾਹਠ ਇੰਚ ਦੀ ਹੈ ਬਾਈ, ਉਹ ਮੌਕੇ ਤੇ ਖਾਲੀ ਹੈ ਤੇ ਉਹ ਲੱਖ ਕੁ ਰੁਪਏ ਦੀ ਰੇਂਜ ਵਾਲੀ ਹੈ ਬਾਈ।
ਕਿੰਨੇ ਕੁ ਦਿਨ ਰਹੋਗੇ ਬਾਈ ਹੁਣ?
ਬਾਈ ਅੱਜ ਅੱਠ ਤਰੀਕ ਹੋ ਗਈ ਜੀ, ਦਸ ਤਰੀਕ ਤੱਕ ਬਾਈ ਪੂਰੀ ਆ।
ਦਸ ਤਰੀਕ ਤੱਕ।
ਹਾਂਜੀ ਹਾਂਜੀ ਹਾਂਜੀ।
ਹਨੂੰਮਾਨਗੜ੍ਹ ਮੇਲੇ ਜਾਓਗੇ?
ਆ ਬਾਈ ਦੇਖਦੇ ਆ, ਤਿਆਰੀ ਕਰਦੇ ਆ। ਘੋੜੀ ਕਿੱਥੇ ਦੂਜੀ? ਆਓ ਸੀਗੀ, ਉਹ ਵੀ ਦੇਖ ਲਓ ਵੀਰੇ।
ਠੀਕ ਆ, ਆ ਜਾਓ ਬਾਈ।
ਉਹ ਉੱਥੇ ਵੀ- ਹਾਂ- ਹਾਂਜੀ, ਆਏ ਆ ਬਈ।
ਅੱਛਾ, ਹਨੂੰਮਾਨਗੜ੍ਹ ਤੇ।
ਜੇ ਤਾਂ ਮਤਲਬ ਬਾਈ ਨਾ ਚੱਕਰ ਐ ਹੁੰਦਾ ਵੀ ਤਾਲਮੇਲ ਬਣ ਜਾਂਦਾ ਹੈ ਹਨਾ, ਫਿਰ ਤਾਂ ਵਗ ਜਾਂਦੇ ਆ, ਤੇ ਨਹੀਂ ਫਿਰ ਤੁਹਾਨੂੰ ਪਤਾ ਥੋੜਾ ਮੋਟਾ ਐ ਹੋ ਜਾਂਦਾ।
ਹੂੰ ਸਹੀ ਹੈ। ਮੈਨੂੰ ਲੱਗਦਾ ਤੁਹਾਨੂੰ ਵਾਟ ਵੀ ਵਾਹਵਾ ਪੈ ਜਾਂਦੀ ਆ।
ਹਾਂ ਵੀਰੇ, ਸਾਨੂੰ ਮਤਲਬ ਪੈ ਜਾਊਗਾ ਬਾਈ ਦੋ ਸੌ ਕਿਲੋਮੀਟਰ ਦੇ ਗੇੜ 'ਚ।
ਹੂੰ, ਬਹੁਤ ਵਾਟ ਦਾ ਫਿਰ ਇੰਨਾ ਲੈ ਕੇ ਜਾਣਾ ਸੰਦ ਸਵੇਰਾ ਫਿਰ ਔਖਾ ਵੀ ਹੋ ਜਾਂਦਾ ਹਨਾ।
ਹਾਂਜੀ, ਹਾਂ ਹਾਂ, ਬਹੁਤ ਔਖਾ ਹੋ ਜਾਂਦਾ ਬਾਈ, ਇੱਕ ਅੱਧਾ ਜਾਨਵਰ ਤਾਂ ਵਗ ਜਾਂਦਾ।
ਹੂੰ, ਇਹਦੀ ਬਾਈ ਕੀ ਡਿਟੇਲ ਆ?
ਇਹ ਬਾਈ ਮੱਥੇ ਫੁੱਲ ਹੈ, ਇੱਕ ਪੈਰ ਚਿੱਟਾ ਇਹਦੇ ਤੇ ਖਾਲੀ ਹੈ।
ਠੀਕ ਹੈ,
ਇਹ ਘੋੜੀ ਤੁਰਦੀ ਤਰਦੀ ਬਹੁਤ ਹੈ, ਇਹ ਰੇਵੀਆ ਵੀ ਬਹੁਤ ਤੁਰਦੀ ਹੈ, ਸਪੱਟਾ ਵੀ ਬਹੁਤ ਚੱਲਦੀ ਹੈ ਬਾਈ।
ਦੋਵੇਂ ਚੱਲ।
ਹਾਂਜੀ, ਤੇ ਇਹ ਕਹਿਣ ਤੋਂ ਭਾਵ ਬਾਈ ਇਹ ਇਹ ਸਾਨੇ ਸਪੈਸ਼ਲ ਨਾ ਸ਼ੌਕੀਆ ਬੱਗੀ ਬਣਾਈ ਹੋਈ ਹੈ, ਇਹ ਉਹਦੀ ਵੀ ਪਾਸ ਹੈ ਇਹ ਹਨਾ।
ਠੀਕ ਹੈ, ਠੀਕ ਠੀਕ ਹੈ।
ਇਹ ਸਾਰਾ ਕੁਝ ਹੀ ਚੱਲਦੀ ਹੈ, ਭੱਜਦੀ ਬਹੁਤ ਹੈ ਸਪੱਟਾ, ਤੇ ਰੇਵੀਆ ਵੀ ਬਹੁਤ ਸੋਹਣਾ ਤੁਰਦੀ ਹੈ।
ਹੂੰ,
ਇਹ ਜਿਵੇਂ ਕਿਸੇ ਨਵੇਂ ਬੰਦੇ ਨੇ ਪਹਿਲੀ ਵਾਰ ਲੈਣੀ ਆ, ਉਹ ਉਵੇਂ ਦੀ ਆ ਬਾਈ।
ਠੀਕ ਹੈ।
ਹਾਂਜੀ, ਹਾਂ ਹਾਂ ਬਈ, ਅੰਦਰ ਦੀ ਸਾਫ ਹੈ, ਊਂ ਘੋੜੀ ਓਕੇ ਸੀਲ ਸਾਊ ਹੈ, ਕੋਈ ਉਹ ਨਹੀਂ ਹੈਗਾ।
ਇਹ ਉਹ ਸਾਫ ਆ ਬਈ? ਹੂੰ,
ਇਹ ਮਤਲਬ ਬਾਈ ਉਹੀ ਲੱਖ ਕੁ ਰੁਪਈਆਂ ਦੀ ਰੇਂਜ ਵਾਲੀ ਹੈ।
ਠੀਕ ਹੈ।
ਹਾਂਜੀ, ਹਾਂ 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 ਬਾਈ, ਹਾਂ ਹਾਂ, ਉਹਦੇ ਵਾਸਤੇ ਆ ਜੀ।
ਨਵੇਂ ਬੰਦੇ ਨਾਲ ਜਿਹਨੇ ਸ਼ੌਂਕ ਕਰਨਾ ਉਹਦੇ ਵਾਸਤੇ ਵਧੀਆ ਹਨਾ। ਸਹੀ ਹੈ ਬਾਈ, ਠੀਕ ਆ।
ਹਾਂਜੀ ਵੀਰੇ, ਹਾਂ
ਸੋ ਦੋਸਤੋ, ਇਹ ਬਾਈ ਦੇ ਨਾਲ ਗੱਲਬਾਤ ਸੀ। ਬਾਈ ਕੋਲੇ ਜਾਨਵਰ ਘਰੇ ਵੀ ਰਹਿੰਦੇ ਆ। ਜਿਸ ਵੀ ਟਾਈਮ ਤੇ ਤੁਹਾਡੇ ਕੋਲੇ ਵੀਡੀਓ ਇਹ ਸਾਹਮਣੇ ਆਉਂਦੀ ਆ, ਤੁਸੀਂ ਬੇਝਿਜਕ ਹੋ ਕੇ ਬਾਈ ਨੂੰ ਫੋਨ ਲਾਓ, ਬਾਈ ਤੋਂ ਪੁੱਛੋ ਜੇ ਬਾਈ ਕਿਹੜੇ ਜਾਨਵਰ ਆ ਤੁਹਾਡੇ ਕੋਲੇ, ਕਿਵੇਂ ਦੇ ਜਾਨਵਰ ਆ। ਤੁਸੀਂ ਗੱਲਬਾਤ ਕਰਕੇ ਜਿਵੇਂ ਦੇ ਵੀ ਜਾਨਵਰ ਆ ਉਹਦੀ ਫੋਟੋ ਮੰਗਾ ਕੇ ਸੇਲ ਪਰਚੇਜ ਆ ਜਿਹੜਾ ਬਾਈ ਦਾ ਕੰਮ ਆ। ਤੇ ਵੱਡੀ ਗੱਲ ਇਹ ਆ ਕਿ ਜੈਨੂਅਨ ਬਾਈ ਦੇ ਕੋਲੇ ਜਿਹੜਾ ਹੁੰਦਾ ਝੂਠ ਝਾਠ ਵਾਲਾ ਕੋਈ ਕੰਮ ਹੈ ਨਹੀਂ। ਜੇ ਵੀ ਜੇ ਗੁੜ ਪਾਉਂਗੇ ਉਹ ਜੇ ਮਿੱਠੇ ਵਾਲੀ ਗੱਲ ਆ। ਤਕੜੀਆਂ ਘੋੜੀਆਂ, ਨਾਰਮਲ ਘੋੜੀਆਂ ਹਰ ਤਰ੍ਹਾਂ ਦੀਆਂ ਹੁੰਦੀਆਂ ਨੇ। ਬਾਕੀ ਹਰ ਇੱਕ ਮੇਲੇ ਤੇ ਤੁਹਾਨੂੰ ਬਾਈ ਵੇਖਣ ਨੂੰ ਵੀ ਮਿਲ ਜਾਣਗੇ। ਸੋ ਬਾਈ ਧੰਨਵਾਦ ਜੀ ਤੁਹਾਡਾ,
ਠੀਕ ਹੈ ਜੀ ਵੀਰੇ, thank you, ਧੰਨਵਾਦ ਜੀ ਤੁਹਾਡਾ, ਤੁਸੀਂ ਆਏ।
ਮਿਹਰਬਾਨੀ।
ਹਾਂਜੀ ਵੀਰੇ।